ਪਾਰਟੀ ਨੂੰ ਪਤਾ ਹੋਣਾ ਹੈ ਜੀ, ਜਿਹੜੇ ਨਵੇਂ ਨਵੇਂ ਕੈਂਡੀਡੇਟ ਜਿਹੜੇ ਆ ਜਾਂਦੇ ਆ, ਉਹਨਾਂ ਨੂੰ ਟਿਕਟ ਦੇ ਦਿੰਦੇ ਆ।
ਗੱਲਬਾਤ ਨਹੀਂ ਕੀਤੀ ਤੁਸੀਂ?
ਪਰਸੋਂ ਇਹ ਜੁਆਇਨ।
ਕਿਹਨੂੰ ਮਿਲੀ ਟਿਕਟ ਤੁਹਾਡੀ?
ਪੁਰਾਣੇ ਭੁੱਲ ਜਾਂਦੇ ਫਿਰ।
ਪੁਰਾਣੇ ਭੁੱਲ ਜਾਂਦੇ।
ਅਸੀਂ ਬਸ ਜਿਹਦੇ ਨਾਲ ਵੀ ਅੱਜ ਤੱਕ ਸਟੈਂਡ ਲਿਆ, ਸੱਚੇ ਦਿਲ ਤੋਂ ਲਿਆ ਏ, ਉਹਦੇ ਨਾਲ ਖੜੇ ਰਹੇ ਆ। ਅੱਗੋਂ ਇਹ ਪਾਰਟੀ ਦਾ ਫੈਸਲਾ ਏ, ਬਾਕੀ ਅਸੀਂ ਪਾਰਟੀ ਦੇ ਐਂਟੀ ਕੁਝ ਵੀ ਨਹੀਂ ਬੋਲਾਂਗੇ।
ਤੁਸੀਂ ਹਾਈ ਕਮਾਂਡ ਨਾਲ ਗੱਲਬਾਤ ਕੀਤੀ ਸੀ ਉਦਾਂ, ਮੈਨੂੰ ਟਿਕਟ ਨਹੀਂ ਦਿਓ ਜਾਂ ਕੁਛ?
Social social media.
ਨਹੀਂ ਨਹੀਂ ਜਦੋਂ ਟਿਕਟ ਪਹਿਲਾਂ ਤੁਸੀਂ ਫਾਰਮ ਭਰਿਆ ਸੀ, ਟਿਕਟ ਲਈ ਅਪਲਾਈ ਕੀਤਾ ਸੀਗਾ, ਉਸ ਤੋਂ ਬਾਅਦ ਪੈਨਲ 'ਚ ਤੁਹਾਡਾ ਨਾਮ ਆਇਆ ਸੀਗਾ?
ਹਾਂਜੀ। ਹਾਂਜੀ, ਪਹਿਲਾਂ ਸਾਨੂੰ ਇਹੀ ਕਿਹਾ ਗਿਆ ਕਿ ਉੱਪਰ ਸੈਂਟਰ ਸਰਕਾਰ ਸੈਂਟਰ ਸਰਕਾਰ ਤੱਕ ਤੁਹਾਡਾ ਸਰਵੇ ਜਾ ਰਿਹਾ ਹੈ, ਤੋਂ ਸਰਵੇ ਦੇ ਵਿੱਚ ਤੁਹਾਡਾ ਨਾਮ ਆ ਰਿਹਾ ਹੈ। ਸੋ ਫਿਰ ਐਟ ਲਾਸਟ ਐਟ ਲੀਸਟ ਤੇ ਐਟ ਲਾਸਟ ਤੇ ਜਾ ਕੇ ਇਹਨਾਂ ਨੇ ਮਤਲਬ ਕਿਸੇ ਹੋਰ ਬੰਦੇ ਨੂੰ ਟਿਕਟ ਦੇਤੀ। ਉਹ ਬੰਦਾ ਸਾਡੀ ਵਾਰਡ ਦਾ ਵੀ ਨਹੀਂ ਹੈ, ਆਊਟ ਆਫ ਵਾਰਡ ਹੈ। ਸੋ ਬਾਕੀ ਇਹਦਾ ਰੀਜ਼ਨ ਪਾਰਟੀ ਨੂੰ ਪਤਾ ਹੋਵੇ।
ਆਊਟ ਆਫ ਵਾਰਡ ਹੈ, ਉਹਨੂੰ ਕਿਵੇਂ ਦਿੱਕਤ ਦਾ ਪਤਾ ਹੋਊਗਾ ਕਿ ਮੇਰੇ ਵਾਰਡ ਦੇ ਵਿੱਚ ਇਹ ਦਿੱਕਤ ਆ, ਇਹ ਦਿੱਕਤ ਆ ਰਹੀ ਆ? ਉਹਨਾਂ ਨੂੰ ਕਿਵੇਂ ਪਤਾ ਹੋਊਗਾ ਜੀ?
ਬਾਕੀ ਸਾਡੀ ਵਾਰਡ ਸਾਡੇ ਨਾਲ ਹੈ, ਸੋ ਸਾਨੂੰ ਉਹਨਾਂ ਦੀ ਸਪੋਰਟ ਹੈ। ਉਹਨਾਂ ਦੇ ਕਹਿਣ ਦੇ ਉੱਤੇ ਹੀ।
ਕੀ ਲੱਗਦਾ ਤੁਹਾਨੂੰ ਟਿਕਟਾਂ ਕਿਉਂ ਇਦਾਂ ਬਾਹਰਲੇ ਬੰਦਿਆਂ ਨੂੰ ਦਿੱਤੀਆਂ ਜਾ ਰਹੀਆਂ ਉਸ ਵਾਰਡ ਰੀਜ਼ਨ ਕੀ ਹੈ ਉਹਦਾ?
ਇਹ
ਕਾਫੀ ਲੰਬੇ ਸਮੇਂ ਤੋਂ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ।
ਬੰਸੀ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਆਮ ਆਦਮੀ ਪਾਰਟੀ ਦੀ ਸੇਵਾ ਕੀਤੀ ਹੈ, ਤੁਹਾਨੂੰ ਟਿਕਟ ਦੀ ਗੱਲ ਕੀਤੀ ਸੀ?
ਆਪਣਾ ਜੀ ਦੋ ਹਜ਼ਾਰ ਵੀਹ ਦਾ ਮੈਂ ਜੁੜਿਆ ਹਾਂ ਪਾਰਟੀ ਨਾਲ, ਜੋ ਸ਼ਿਵ ਦਾ ਮਾਲੀ ਹੁੰਦਾ ਸੀ।
ਕਿਤੇ ਨਾ